ਰਾਜਵੀਰ ਜਵੰਦੇ ਦੇ ਬਾਰੇ ਇੱਕ ਵੱਡੀ ਖਬਰ ਆਈ ਆ, ਕਿਸ ਦੇ ਕਹਿਣ ਤੇ ਇਹ ਕੰਮ ਕੀਤਾ ਪਰਿਵਾਰ ਨੇ, ਕਾਰਵਾਈ ਦੀ ਮੰਗ ਕੀਤੀ ਆ। ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਸਤਾਈ ਸਤੰਬਰ ਜਵੰਦਾ ਪਰਿਵਾਰ ਦੇ ਲਈ ਕਿੰਨਾ ਭਾਰੀ ਸੀ, ਜਦੋਂ ਹਿਮਾਚਲ ਪ੍ਰਦੇਸ਼ ਦੇ ਵਿੱਚ ਰਾਜਵੀਰ ਜਵੰਦਾ ਦੁਰਘਟਨਾਗ੍ਰਸਤ ਹੋ ਗਿਆ ਸੀ। ਉਸ ਤੋਂ ਬਾਅਦ ਲਗਾਤਾਰ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਾ ਰਿਹਾ, ਪਰ ਆਖਰ ਦੇ ਵਿੱਚ ਫੋਰਟਿਸ ਹਸਪਤਾਲ ਦੇ ਵਿੱਚ ਲਗਭਗ ਡੇਢ ਹਫ਼ਤਾ ਜਿਹੜਾ ਉੱਥੇ ਇਲਾਜ ਤੋਂ ਬਾਅਦ ਉਹਨੇ ਦਮ ਤੋੜ ਦਿੱਤਾ ਸੀ ਰਾਜਵੀਰ ਜਵੰਦੇ ਨੇ, ਤੇ ਫੇਰ ਪਰਿਵਾਰ ਸਦਮੇ ਦੇ ਵਿੱਚ ਚਲਾ ਗਿਆ ਸੀ। ਪਰ ਇੱਕ ਗੱਲ, ਜਦੋਂ ਅੰਤਮ ਸੰਸਕਾਰ ਦੇ ਲਈ ਰਾਜਵੀਰ ਜਵੰਦੇ ਦੀ ਜਿਹੜੀ ਦੇਹ ਆ ਉਹ ਪਿੰਡ ਪੋਨਾ ਜ਼ਿਲ੍ਹਾ ਜਗਰਾਵਾਂ ਦੇ ਵਿੱਚ ਪਹੁੰਚੀ ਸੀ, ਤਾਂ ਉੱਥੇ ਇੱਕ ਚੀਜ਼ ਬੜੀ ਖੁੱਲ੍ਹ ਕੇ ਸਾਹਮਣੇ ਆਈ ਸੀ ਕਿ ਭਾਈ ਰਾਜਵੀਰ ਜਵੰਦਾ ਜਿਹੜਾ ਉਹ ਇੱਕ ਉਹਦਾ ਕਤਲ ਹੋਇਆ। ਇਹ ਸੋਸ਼ਲ ਮੀਡੀਆ ਦੇ ਉੱਤੇ ਵੀ ਗੱਲ ਚੱਲੀ ਸੀ, ਪਰ ਜਿਵੇਂ ਪਹਿਲਾਂ ਕਈ ਟੀਵੀ ਚੈਨਲਾਂ ਨੇ, ਕਈ ਜਿਹੜੇ ਉੱਥੋਂ ਦੇ ਮੌਜੂਦਾ ਲੋਕ ਸੀ ਜਿਨ੍ਹਾਂ ਨੂੰ ਚਸ਼ਮਦੀਦ ਕਹਿੰਦੇ ਸੀ, ਉਹਨਾਂ ਨੇ ਇਹ ਗੱਲ ਆਖੀ ਸੀ ਕਿ ਰਾਜਵੀਰ ਜਵੰਦਾ ਉਹ ਇੱਕ ਦੁਰਘਟਨਾ ਦਾ ਜਿਹੜਾ ਸ਼ਿਕਾਰ ਹੋਇਆ ਤੇ ਉਹਦੇ ਵਿੱਚ ਜ਼ਿੰਮੇਵਾਰ ਕੋਈ ਇਨਸਾਨ ਨਹੀਂ, ਦੋ ਢੱਠੇ ਆ ਜਿਹੜੇ ਅਵਾਰਾ ਸੜਕ ਦੇ ਉੱਤੇ ਫਿਰਦੇ ਸੀ। ਪਰ ਬਾਅਦ ਦੇ ਵਿੱਚ ਇੱਕ ਗੱਲ ਸਾਹਮਣੇ ਆ ਗਈ, ਉਸਦੇ ਨਾਲ ਦੇ ਰਾਈਡਰ ਨੇ ਇਹ ਗੱਲ ਦੱਸੀ ਕਿ ਕੋਈ ਢੱਠੇ ਨਹੀਂ ਸੀ, ਇੱਕ ਬਲੈਰੋ ਗੱਡੀ ਅੱਗੋਂ ਆਈ। ਉਹ ਬਲੈਰੋ ਗੱਡੀ ਦਾ ਜ਼ਿਕਰ ਕਿਉਂ ਨਹੀਂ ਕੀਤਾ ਗਿਆ? ਕਿਉਂਕਿ ਰਾਜਵੀਰ ਜਵੰਦਾ ਵੀ ਇੱਕ ਪੰਜਾਬੀਆਂ ਦਾ ਮੰਨਿਆ ਪਰਮੰਨਿਆ ਜਿਹੜਾ ਨਾਮ ਸੀ, ਬਹੁਤ ਚਹੇਤਾ ਸੀ, ਉਹਨੂੰ ਬਹੁਤ ਲੋਕ ਪਿਆਰ ਕਰਦੇ ਸੀ। ਇੱਥੋਂ ਤੱਕ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਉਹ ਵੀ ਰਾਜਵੀਰ ਜਵੰਦੇ ਦਾ ਪਤਾ ਲੈਣ ਪਹਿਲਾਂ ਫੋਰਟਿਸ ਹਸਪਤਾਲ ਦੇ ਵਿੱਚ ਪਹੁੰਚੇ, ਫੇਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਉੱਥੇ ਪਹੁੰਚੇ। ਉਸ ਤੋਂ ਬਾਅਦ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਭਾਜਪਾ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ, ਕੋਈ ਵੀ ਰਾਜਸੀ ਪੰਜਾਬ ਦੇ ਵਿੱਚ ਜਿਹੜੀ ਕੋਈ ਵੀ ਰਾਜਸੀ ਪਾਰਟੀ ਸੀ ਉਸ ਦਾ ਕੋਈ ਵੀ ਨੁਮਾਇੰਦਾ ਅਜਿਹਾ ਨਹੀਂ ਸੀ ਜਿਹੜਾ ਉਸਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਨਹੀਂ ਪਹੁੰਚਿਆ ਜਾਂ ਫਿਰ ਉਸਦਾ ਹਾਲ ਚਾਲ ਫੋਰਟਿਸ ਦੇ ਵਿੱਚ ਪੁੱਛਣ ਨਹੀਂ ਪਹੁੰਚਿਆ। ਪਰ ਇੱਕ ਜਦੋਂ ਉਸਦੇ ਅੰਤਮ ਅਰਦਾਸ ਹੋਈ, ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਕਿ ਰਾਜਵੀਰ ਜਵੰਦੇ ਦੀ ਜਿਹੜੀ ਮੌਤ ਆ, ਜਾਂ ਫਿਰ ਆਪਾਂ ਕਹਿ ਦਈਏ ਕਿ ਦੁਰਘਟਨਾ, ਉਹ ਹਿਮਾਚਲ ਦੇ ਵਿੱਚ ਨਹੀਂ, ਉਹ ਹਰਿਆਣੇ ਦੇ ਵਿੱਚ ਹੋਈ। ਇਸ ਚੀਜ਼ ਨੂੰ ਲੈ ਕੇ ਸਾਰੇ ਬੰਦੇ ਜਿੰਨੇ ਵੀ ਰਾਜਵੀਰ ਜਵੰਦੇ ਦੇ ਰਿਸ਼ਤੇਦਾਰ ਸੀ, ਉਸਦੇ ਸੱਜਣ ਸੀ, ਉਸ ਨੂੰ ਚਾਹਣ ਵਾਲੇ ਸਰੋਤੇ ਸੀ, ਉਹਨਾਂ ਦਾ ਮੱਥਾ ਜ਼ਰੂਰ ਠਣਕਿਆ ਕਿ ਏਡੀ ਵੱਡੀ ਜਿਹੜੀ ਲਾਪਰਵਾਹੀ, ਕਿ ਏਡਾ ਵੱਡਾ ਸੈਲੀਬ੍ਰਿਟੀ ਜਿਹਦਾ ਪੂਰੇ ਜਿੱਥੇ ਦੁਨੀਆ ਵਸਦੀ ਹੈ, ਜਿੱਥੋਂ ਤੱਕ ਪੰਜਾਬੀ ਬੈਠੇ ਆ, ਉੱਥੋਂ ਤੱਕ ਉਸਦੀ ਜਾਣ ਪਛਾਣ ਹੋਵੇ, ਤੇ ਹਾਲੇ ਤੱਕ ਐਕਸੀਡੈਂਟ ਵਾਲੀ ਜਗ੍ਹਾ ਉਸ ਦੇ ਉੱਤੇ ਹੀ ਜਿਹੜਾ ਕਈ ਤਰ੍ਹਾਂ ਦਾ ਮਤਭੇਦ ਹੋਣ, ਉਸ ਦੇ ਵਿੱਚ ਹੀ ਜਿਹੜੀ ਏਡੀ ਵੱਡੀ ਜਿਹੜੀ ਚੇਂਜ ਆ ਜੇ। ਪਰ ਬਾਅਦ ਦੇ ਵਿੱਚ ਇੱਕ ਹੋਰ ਗੱਲ ਸਾਹਮਣੇ ਆਈ, ਜਿਹੜੇ ਉਸਦੇ ਕਰੀਬੀ ਸਾਥੀ ਸੀ ਉਹਨਾਂ ਨੇ ਆਖਿਆ ਕਿ ਇੱਕ ਜਦੋਂ ਦੁਰਘਟਨਾ ਦਾ ਸ਼ਿਕਾਰ ਹੋ ਗਿਆ ਰਾਜਵੀਰ ਜਵੰਦਾ, ਉਸ ਤੋਂ ਬਾਅਦ ਉਸ ਨੂੰ ਨੇੜਲੇ ਹਸਪਤਾਲ ਦੇ ਵਿੱਚ, ਜਿਹੜਾ ਨਿੱਜੀ ਹਸਪਤਾਲ ਆ, ਉੱਥੇ ਲਿਜਾਇਆ ਗਿਆ, ਪਰ ਉਹ ਇਨਸਾਨੀਅਤ ਉਹਨਾਂ ਹਸਪਤਾਲ ਵਾਲਿਆਂ ਦੀ ਇੰਨੀ ਮਰ ਚੁੱਕੀ ਸੀ, ਉਹਨਾਂ ਨੇ ਉਸ ਨੂੰ ਜਿਹੜੀ ਡਾਕਟਰੀ ਸਹਾਇਤਾ ਸੀ ਉਹ ਤਾਂ ਕੀ ਦੇਣੀ ਸੀ, ਇਸ ਤੋਂ ਉਹਨੂੰ ਉਵੇਂ ਹੀ ਰਾਜਵੀਰ ਜਵੰਦੇ ਨੂੰ ਰੈਫਰ ਕਰ ਦਿੱਤਾ ਫੋਰਟਿਸ ਦੇ ਵਿੱਚ, ਜਿੱਥੇ ਆਉਂਦਿਆਂ ਆਉਂਦਿਆਂ ਉਸਦੀ ਹਾਲਤ ਜਿਹੜੀ ਆ ਉਹ ਗੰਭੀਰ ਹੋ ਗਈ। ਤੇ ਫੋਰਟਿਸ ਹਸਪਤਾਲ ਦੇ ਡਾਕਟਰਾਂ ਨੇ ਗੱਲ ਜ਼ੋਰ ਦੇ ਕੇ ਆਖੀ ਕਿ ਜੇਕਰ ਰਾਜਵੀਰ ਜਵੰਦੇ ਨੂੰ ਜਿਹੜੀ ਮੁੱਢਲੀ ਸਹਾਇਤਾ ਡਾਕਟਰੀ ਸੀ ਉਹ ਸਹੀ ਤੇ ਟਾਈਮ ਸਿਰ ਮਿਲੀ ਹੁੰਦੀ, ਜਿਹੜੀ ਉਸਦੀਆਂ ਨਾੜਾਂ ਸੀਗੀਆਂ, ਸਾਹ ਨਾਲੀ ਜਿਹੜੀ ਦਿਮਾਗ ਨੂੰ ਆਕਸੀਜਨ ਪ੍ਰੋਵਾਈਡ ਕਰਦੀ ਸੀ, ਉਹਦੇ ਵਿੱਚ ਜਿਹੜੀਆਂ ਉਹ ਬੜੀਆਂ ਬਰੀਕ ਹੁੰਦੀਆਂ, ਉਹ ਨਾ ਖਰਾਬ ਹੁੰਦੀ ਤੇ ਰਾਜਵੀਰ ਜਵੰਦਾ ਅੱਜ ਪਰਿਵਾਰ ਦੇ ਵਿੱਚ ਹੁੰਦਾ, ਅੱਜ ਪੰਜਾਬੀਆਂ ਦੇ ਵਿੱਚ ਹੁੰਦਾ। ਜਿੱਡਾ ਝਟਕਾ ਪੰਜਾਬੀਆਂ ਨੂੰ, ਜਿੱਡਾ ਘਾਟਾ ਪੰਜਾਬੀਆਂ ਨੂੰ ਪੈ ਗਿਆ, ਏਡਾ ਵੱਡਾ ਘਾਟਾ ਨਾ ਪੈਂਦਾ। ਤੇ ਹੁਣ ਪਰਿਵਾਰ ਵੀ ਇਹ ਚਾਹੁੰਦਾ ਕਿ ਉਹ ਲਾਪਰਵਾਹੀ ਵਾਲੇ ਜਿਹੜੇ ਡਾਕਟਰ ਆ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਉਹ ਹੋਣੀ ਚਾਹੀਦੀ ਆ।